ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰਮਨ ਕੋਲ ਪਹੁੰਚ ਚੁੱਕੇ ਜੀ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਜਾਓ ਵੀਰ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬੜੇ ਟਾਈਮ ਬਾਅਦ ਦਰਸ਼ਨ ਦਿੱਤੇ ਆ ਜੀ।
ਏਦਾਂ ਹੀ ਮਾਲ ਮੂਲ ਵਿਕੀ ਗਿਆ ਜੀ।
ਚਲੋ ਚਲੋ ਜੀ।
ਹਾਂਜੀ ਹਾਂਜੀ, ਚਲੋ ਤੁਹਾਨੂੰ ਫੋਨ ਆਇਆ ਤਾਂ ਅਸੀਂ ਵੀ ਲੰਘ ਲੁੰਘ ਜਾਂਦੇ।
ਹਾਂਜੀ, ਹਾਂ। ਹਾਂ, ਬਿਲਕੁਲ ਜੀ, ਬਿਲਕੁਲ, ਐਂ ਹੀ ਹੁੰਦਾ ਰਹਿਣਾ ਨਹੀਂ।
ਹਾਂਜੀ ਹਾਂਜੀ।
ਆ ਬਣਾਏ ਨਹੀਂ ਅਜੇ?
ਇਹ ਬਣਾਉਂਦੇ ਭਾਜੀ ਹੁਣ, ਆਹ ਝੋਨੇ ਝਾਨੇ ਵਾਲੇ ਝੋਨੇ ਵਾਲੇ ਬਣਾਵਾਂਗੇ।
ਕਿੰਨੇ ਅੱਜ?
ਅੱਜ ਭਾਜੀ ਝੋਟੀਆਂ ਸਾਥੀ ਦੋ ਵਿੱਚੋਂ ਵਿਕ ਗਈਆਂ ਨੇ, ਪੰਜ ਝੋਟੀਆਂ ਵਾ।
ਚਲੋ ਕਰੋ ਸ਼ੁਰੂ ਫਿਰ।
ਇਹ ਭਾਜੀ ਪਲੂਣ ਝੋਟੀ ਸੂਈ ਆ।
ਪਹਿਲਾ ਸੂਆ?
ਪਹਿਲਾ ਸੂਆ, ਇਹਨੂੰ ਹਫਤਾ ਹੋਇਆ ਵਾ, ਕੱਲ ਹੀ ਆਈਆਂ ਵਾ ਭਾਜੀ ਝੋਟੀਆਂ, ਤਿੰਨ ਆਈਆਂ, ਦੋ ਵਿੱਚੋਂ ਵਿਕ ਗਈਆਂ ਵਾ।
ਅੱਛਾ।
ਇਹ ਇੱਕ ਰਹਿ ਗਈ ਆ ਝੋਟੀ।
ਤੇ ਮਾਲ ਕਿੱਧਰੋਂ ਆਇਆ?
ਇਹ ਭਾਜੀ ਉਧਰੋਂ ਆਈਆਂ ਝੋਟੀਆਂ ਤਿੰਨ।
ਅੱਛਾ, ਉਧਰੋਂ ਲੈ ਕੇ ਆਂਦੀ?
ਹਾਂਜੀ, ਉਧਰੋਂ ਲੈ ਕੇ ਆਏ ਤਿੰਨ ਝੋਟੀਆਂ। ਅਗਲਾ ਜਿਹੜੇ ਖੀਰੀ ਆ ਭਾਜੀ।
ਅੱਛਾ।
ਪਿਓਰ ਖੀਰੀ, ਪਿਓਰ ਖੀਰੀ ਭਾਜੀ, ਕੋਈ ਆਣ ਕੇ ਆਪਣੀ ਫੁੱਲ ਤਸੱਲੀ ਕਰਕੇ ਖੜੇ। ਜੈਡ ਬਲੈਕ ਹੈ।
ਜੈਡ ਬਲੈਕ ਝੋਟੀ, ਕਰੋ ਚੈੱਕ ਕਰਾ ਦੇ। ਹਰਮਨ, ਕਿੰਨਾ ਕੁ ਬੋਲਾ ਬੋਲਾ ਦੁੱਧ ਜੇ ਦੁੱਧ ਆ?
ਦੁੱਧ ਭਾਜੀ ਯਾਰ ਗੋਥੇ ਦੇ ਆਪਾਂ 12 ਕਿਲੋ ਜੋਗੇ ਨਾ, ਇਹ ਥੋੜੀਆਂ ਜਿਹੀਆਂ ਝੋਟੀਆਂ ਸਫਰ ਸੁਫਰ ਚ ਆਈਆਂ, ਹੁਣ ਵੀ ਜਿਹੜਾ ਵਾ 9-10 ਕਿਲੋ ਹੋਊਗਾ।
ਅੱਛਾ, 9-10 ਕਿਲੋ ਹੈਗਾ।
9-10, ਕੋਈ 9 ਕਿਲੋ ਮੰਨ ਕੇ ਲੈ ਲਿਆ ਹੋਊਗਾ ਵੱਧ ਹੀ। ਹਾਂ। ਹੁਣ ਵੀ ਇੱਕ ਦੋਵਾਂ ਦਿਨਾਂ ਤੱਕ ਝੋਟੀਆਂ ਦੁੱਧ ਉੱਤੇ ਆਉਣੀਆਂ ਵਾ। ਬਹੁਤ ਭਾਜੀ ਜਿਆਦੀ ਚੰਗੀ ਕੱਟੀ ਆ।
ਬਸ ਠੀਕ ਆ।
ਕੱਟਾ ਮਗਰ ਆ, ਬਾਕੀ ਭਾਜੀ ਚੋਣ ਪਸਮਾਨ ਜ਼ਿਆਦਾ ਵਧੀਆ, ਸੀਲ ਸੂਲ ਬਹੁਤ।
ਬੋਲੋ ਜੀ ਫਿਰ।
ਖੀਰੀ ਜੇ ਭਾਜੀ ਪਿਓਰ, ਇੱਥੇ ਕੋਈ ਆਣ ਕੇ ਆਪਣੀਆਂ ਫੁੱਲ ਤਸੱਲੀ ਕਰਕੇ ਖੜੇ। ਬਾਕੀ ਵੇਖ ਲਓ ਬਾਦੀ ਬੂਡੀ ਕਿੱਦਾਂ ਦੀ ਝੋਟੀ।
ਲੈ ਲਓ, ਦਿਖਾ ਦੇ ਕਰ ਜਾਂਗੇ। ਹਾਂਜੀ ਹਰਮਨ ਜੀ।
ਥਾਣ ਭਾਜੀ ਜ਼ਿਆਦਾ ਸਪੈਸ਼ਲ ਪਾਉਂਦੀ, ਬੱਚਾ ਚਲੋ ਲੱਗਦਾ ਨਾ, ਬਹੁਤ ਵਧੀਆ, ਚੋਣ ਚਾਣ ਵੀ ਬਾਕੀ ਬੜੀ ਵਧੀਆ ਜੀ। ਇਹੋ ਜਿਹੀਆਂ ਝੋਟੀਆਂ ਦਾ ਭਾਜੀ ਮੁੱਲ ਤੇ ਲੋਕੀ ਕਰੀ ਜਾਂਦੇ ਡੇਢ ਡੇਢ ਵੀ, 1.40।
ਹਾਂ।
ਜਾਇਜ਼ ਹੀ ਦੇਣੀ ਆਪਾਂ।
ਕਿੰਨਾ?
ਇੱਕ 10 ਤੇ 2000 ਛੋੜ, 1,08,000 ਦੀ।
ਨਹੀਂ, ਠੀਕ ਆ।
ਜਾਇਜ਼ ਦੇਣੀ ਆ ਝੋਟੀ।
ਚਲੋ।
ਦੁੱਧ ਵੀ ਭਾਜੀ ਝੋਟੀ 12-13 ਕਿਲੋ ਐਂ ਦਊਗੀ।
1,08,000 ਦੀ।
1,08,000 ਦੀ, 10,000 ਮੁੱਲ ਤੇ 2000 ਛੋੜ।
ਜਾਣ ਦੋ, ਜਾਣ ਦੋ, ਜਾਣ ਦੋ।
ਅੱਜ ਕਾਹੀਂ ਕਿਤੇ ਬੱਚਾ ਧਾਰਾ ਮਾਰੇ।
ਆ ਜਾ। ਤੇ ਆਹ
ਇਹ ਵੀ ਝੋਟੀ ਭਾਜੀ ਦੂਜਾ ਸੂਆ ਵਾ।
ਇਹ ਗੱਭਣ ਆ?
ਮੂੰਹੋਂ ਛੇ ਦੰਦ ਤੇ ਗੱਭਣ।
ਲੈ ਸ਼ੰਭੂ, ਇਹ ਵੀ ਦਿਖਾ।
ਇਹ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਏ।
ਇਹ ਵੀ ਚੈੱਕ ਕਰੋ ਕਰੋ ਨੇ।
ਵੀ ਸਿੰਗ ਸੁੰਗ ਦੀ ਕੁਆਲਿਟੀ।
ਇਹ ਵੀ ਉਧਰੋਂ ਹੀ ਆਈ ਆ?
ਨਹੀਂ ਭਾਜੀ, ਇਹ ਆਪਾਂ ਇੱਥੋਂ ਹਾਂਜੀ, ਉਥੋਂ ਤਿੰਨ ਆਈਆਂ ਸੀ ਝੋਟੀਆਂ, ਦੋ ਵਿਕ ਗਈਆਂ, ਇੱਕ ਰਹਿ ਗਈ।
ਅੱਛਾ, ਇੱਧਰੋਂ ਲਈ ਆ। ਠੀਕ ਆ। ਹਰਮਨ, ਕਿੰਨਾ ਟਾਈਮ ਲੈ ਜੂ ਬਾਈ ਇਹ?
ਬਾਈ ਇਹਨੇ ਹਫਤਾ ਲੈ ਜਾਣਾ ਵਾ। ਬਣੂਗੀ ਬੜੀ ਝੋਟੀ, ਇਹ ਵੀ ਝੋਟੀ ਦਾ ਰਿਕਾਰਡ ਕੋਲ ਬੜਾ, ਆਪਣੇ ਕੋਲ ਗਈ ਪਈ 12-13 ਕਿਲੋ ਤੋਂ ਨਾਰਮਲ ਦਊਗੀ।
ਆ ਜਾਓ।
ਹਾਂਜੀ, ਦੂਜਾ ਸੂਆ ਵਾ ਪਿਓਰ।
ਠੀਕ ਆ ਫਿਰ। ਇਹਦੀ ਫਿਰ ਕੀਮਤ ਆ?
ਇਹ ਭਾਜੀ ਜਿੱਦਣ ਝੋਟੀ ਸੂਪੀ ਫੇਰ ਝੋਟੀ ਆ ਇੱਕ 10-15 ਦੀ। ਪਰ ਆਪਾਂ ਜਾਇਜ਼ ਦੇਣੀ ਅੱਜ।
ਜੈ ਜੀ।
ਉੜਦੀਆਂ ਵਾਲੇ ਕੰਮ 85,000 ਦੀ।
ਚਲੋ, ਜਾਣ ਦੋ।
85,000 ਦੀ ਦੇਣੀ ਆ ਜੱਸ ਛੋੜ ਹੀ ਹੋਣੀ ਆ।
ਨੂੰ। 85,000। ਬਿਲਕੁਲ।
ਝੋਟੀ ਬੜੀ ਚੰਗੀ, ਭਾਵੇਂ ਭਾਜੀ ਵੀਰ ਭਰਾ ਕੋਈ ਵੇਚਣ ਵਾਲਾ ਲੈ ਜੇ, ਖੜ ਕੇ ਵੇਚ ਲੇ ਭਾਵੇਂ ਕੋਈ।
ਆਹ ਵੀ
ਝੋਟੀ ਸੂਪੀ। ਇਹ ਮੱਝ ਸੂਈ ਆ ਜੀ।
ਅੱਛਾ।
ਹਾਂਜੀ, ਇਹ ਤੀਜਾ ਸੂਆ ਸੂਈ ਆ।
ਬਾਕੀ ਕੋਈ ਗਾੜੀ ਆਪਣੀ ਸਮਝ ਕਰ ਲੇ।
ਕਿੰਨੇ ਟਾਈਮ ਹੋ ਗਿਆ?
ਸੂਈ ਨੂੰ ਭਾਜੀ 15 ਕੁ ਦਿਨ ਹੋ ਗਏ ਆ।
ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ ਭਾਜੀ ਇਸ ਟਾਈਮ ਮੇਰੇ ਕੋਲ 8 ਕਿਲੋ ਆ ਜੀ।
8 ਕਿਲੋ ਦੁੱਧ ਤਿਆਰ ਹੈ?
ਹਾਂਜੀ।
ਠੀਕ ਆ। ਲਓ ਜੀ, ਬੱਚਾ?
ਬੱਚਾ ਭਾਜੀ ਇਹਦੇ ਮਗਰ ਕੱਟਾ ਆ।
ਕੱਟਾ ਮਗਰ ਆ ਗਿਆ।
ਹਾਂਜੀ।
ਇਹ ਵੀ ਦਿਖਾਓ ਕਰਾਂ।
ਬਾਕੀ ਚੋਣ ਪਸਮਾ ਭਾਜੀ ਇਹਨੂੰ ਵੀ ਓਕੇ।
ਐ ਵਧੀਆ।
7 ਵਜੇ ਦੀ ਚਵਾਈ ਆ, ਬੱਚੇ ਬੁੱਚੇ ਹੁਣ ਲਾਏ, ਥਣ ਥੁਣ ਵਿਖਾਲਣਾ ਕਰਕੇ ਵੀ ਥਣ ਥੁਣ ਥੋੜਾ।
ਹਾਂਜੀ, ਹਾਂਜੀ।
7 ਵਜੇ ਦੀ ਚਵਾਈ ਆ ਭਾਜੀ, 6:30, 7 ਵਜੇ ਦੀ।
ਇਹਦੀ ਫਿਰ ਕੀਮਤ?
ਵਜੇ ਆ। ਇਹਦੀ ਕੀਮਤ ਵੀ ਭਾਜੀ ਜਾਇਜ਼ ਹੀ ਆ। ਮੁੱਲ ਕਰਾਉਣ ਜਿੰਨਾ ਮਰਜ਼ੀ ਕਰੀਏ, 70,000, 2000 ਛੋੜ, 68,000 ਦੀ।
ਚੱਲਣ ਦੋ ਫਿਰ, ਬਸ ਠੀਕ ਹੈ ਫਿਰ।
ਉੱਡਦੀਆਂ ਵਾਲੇ ਕੰਮ।
ਲੈ, ਆ ਗਈ।
ਚਿਰਾਂ ਬਾਅਦ ਪਾਈ ਨਾ ਵੀਡੀਓ ਤੁਸੀਂ ਨੇ।
ਦਿਖਾ ਜੰਬੂ। ਲੈ ਬਾਬਾ, ਠੀਕ ਆ।
ਧਾਰਾਂ ਮਾਰਦੇ ਕਿਤੇ ਬਹਿ ਕੇ।
ਬਸ ਠੀਕ।
ਜ਼ਿਆਦਾ ਵਧੀਆ ਭਾਜੀ ਚੋਣ ਪਸਮਾ, ਝੋਟੀ 12-13 ਕਿਲੋ ਦੁੱਧ ਨਾਰਮਲ ਦੇਊਗੀ।
ਠੀਕ ਹੈ ਫਿਰ।
ਭਾਵੇਂ ਵੀਰ ਭਰਾ ਕੋਈ ਵੇਚਣ ਵਾਲਾ ਭਾਵੇਂ ਕੋਈ ਵੀਰ ਭਰਾ ਲੈ ਜੇ।
ਪਿੱਛੇ ਦਿਖਾ ਮਾੜਾ। ਹਾਂ।
ਬਹੁਤ ਜ਼ਿਆਦੀ ਝੋਟੀ ਚੰਗੀ।
ਠੀਕ ਆ। 1,08,000 ਦੀ ਨਾ?
1,08,000 ਦੀ ਭਾਜੀ।
ਵੱਡਾ।
ਇਹ ਵੱਡੀ ਮੱਝ ਜੀ। ਇਹਦੇ ਕੋਲ ਭਾਜੀ ਬੌਲੀ ਆ 12 ਕਿਲੋ। ਅੱਜ ਤੀਜਾ ਚੌਥਾ ਦਿਨ ਸੂਈ ਨੂੰ ਆ। 12 ਕਿਲੋ ਬੌਲੀ ਆ।
ਲੈ ਸ਼ੰਭੂ।
ਕੋਈ ਬੰਦਾ ਸੇਵਾ ਵਾਲਾ ਹੋਵੇ, ਦੁੱਧ ਇਹਦੇ ਕੋਲ 15-16 ਕਿਲੋ ਚੋਈ ਜਾਵੇ।
ਹਾਂ, 12 ਕਿਲੋ।
ਫੁੱਲ ਵੱਡੀ ਆ, ਐਡੀ ਵੱਡੀ ਮਹੀਂ ਨਹੀਂ ਹੁੰਦੀ ਏਦਾਂ।
ਨਹੀਂ, ਬਿਲਕੁਲ।
ਕੱਲੀ ਆਊ ਬਲੈਰੋ 'ਚ।
ਵਾਕਈ ਗੱਲ।
ਫੁੱਲ ਵੱਡੀ ਆ।
ਬਹੁਤ ਵੱਡੀ ਮਹਿੰ ਵਾ।
ਇਹ ਭਾਜੀ ਜਿਹੜਾ ਲੈ ਗਿਆ, ਜਿੰਨਾ ਚਿਰ ਮਰਜ਼ੀ ਦੁੱਧ ਪੀ ਕੇ, ਉਹਨੂੰ ਘਾਟਾ ਵੀ ਕੋਈ ਨਹੀਂ।
ਹਾਂ ਹਾਂ, ਬਸ ਠੀਕ ਆ ਫਿਰ। ਆ ਜਾਓ, ਆ ਜਾਓ। ਕੱਟਾ ਕੱਟੀ ਮਗਰ?
ਇਹਦੇ ਮਗਰ ਵੀ ਕੱਟਾ ਹੀ ਆ ਭਾਜੀ, ਅੱਜ ਨੂੰ ਤੀਜਾ ਚੌਥਾ ਦਿਨ ਸੂਈ ਨੂੰ ਆ। 12 ਕਿਲੋ ਹੋਊਗਾ ਭਾਜੀ ਆ ਲੀਟਰ ਵਾਲਾ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਕਰਾਉਣ ਨੂੰ ਇਹੋ ਜਿਹੇ ਫਿਰ ਭਾਜੀ ਲੋਕੀ ਡੇਢ ਡੇਢ ਕਰੀ ਜਾਂਦੇ, ਪਰ ਜਾਇਜ਼ 1,05,000 ਦੀ ਭਾਜੀ ਦੇਣੀ ਆ।
ਠੀਕ ਆ।
ਹਾਂਜੀ।
ਲਓ ਜੀ, 1,05,000।
1,05,000 ਦੀ।
ਹੋਰ ਕਰ ਦੇਣਗੇ ਮੌਕੇ ਤੇ ਮਾਣ ਤਾਣ।
ਮੌਕੇ ਤੇ ਭਾਜੀ ਕਰ ਦਾਂਗੇ ਥੋੜਾ ਬਹੁਤਾ ਮਾਣ ਤਾਣ।
ਤੇ ਪਰਲੀ ਗੱਭਣ?
ਪਰਲੀ ਭਾਜੀ ਤੋਕੜ ਗੱਭਣ ਆ।
ਅੱਛਾ।
ਹਾਂਜੀ। ਇਹ 3 ਮਹੀਨਿਆਂ ਦੀ ਮੱਝ ਭਾਜੀ, ਤੋਕੜ ਗੱਭਣ ਵਾ ਗਾੜੀ। ਹਾਂ। ਤੇ 8 ਕਿਲੋ ਇਹਦੇ ਕੋਲ ਦੁੱਧ ਆ।
8 ਕਿਲੋ ਦੁੱਧ ਆ,
3 ਮਹੀਨਿਆਂ ਦੀ ਗੱਭਣ, ਦੋਵੇਂ ਟਾਈਮ ਭਾਜੀ।
ਇਹ ਵੀ ਤੋਰੋ।
ਇਹ ਵੀ ਮੱਝ ਭਾਜੀ ਫੁੱਲ ਵੱਡੀ ਆ, ਜਿਹੜਾ ਸਾਂਭ ਲੂਗਾ ਨਾ।
ਕਿੱਥੋਂ ਲੈ ਕੇ ਆਂਦੇ ਇਹੋ ਜਿਹੇ ਕੰਟੇਨਰ?
ਹਾਂਜੀ। ਆ ਕੰਟੇਨਰ ਭਾਜੀ ਇੱਕੋ ਘਰੋਂ ਆਏ, ਦੋਵੇਂ ਨਾ ਖੁੱਲੀਆਂ ਮੱਝਾਂ ਛੱਡੀਆਂ ਉਹਨਾਂ ਕੋਲ 10-15 ਮੱਝਾਂ।
ਆ ਰਿੰਗ ਬੰਦ ਕਰ ਲੈ ਮਾੜਾ ਜਿਹਾ। ਚੱਲ ਹਾਂ। ਚੁਆਈ ਚੁਈ ਠੀਕ ਹੈ ਹਰਮਨ?
ਮੈਂ ਨਾ ਭਾਜੀ ਇੱਕ ਨੰਬਰ ਹੋਊਗੀ, ਕੋਈ ਭਾਵੇਂ ਹੱਥ ਵੀ ਨਾ ਲਾਵੇ।
ਵਾਹ, ਵਧੀਆ ਵਧੀਆ, ਹੋਰ ਸੁਣਾਓ।
ਡਰੀ ਜਾਂਦੀਆਂ।
ਮੋੜ ਲਓ, ਮੋੜ ਲਓ, ਕੋਈ ਨਹੀਂ।
ਕਲਿਆਰੇ ਦੀ ਔਲ ਜੀ ਕਰਦੇ ਆ।
ਆ ਖੁੱਲੀਆਂ ਫਾਰਮ ਤੇ ਰਹਿੰਦੀਆਂ ਹੋਣੀਆਂ।
ਤਾਜ਼ੀਆਂ ਮੱਝਾਂ ਜਿਨ੍ਹਾਂ ਦੇ ਲੇਵਾ ਭਾਜੀ ਹੋਣੀ ਆ।
ਇਹਦਾ ਮੁੱਲ?
ਇਹ ਭਾਜੀ ਤੋਕੜਾਂ ਵਾਲੇ ਭਾਅ ਅੱਜ ਦੇ ਦੇਣੀ ਆ।
ਕਿੰਨਾ?
72,000 ਦੀ, 2000 ਛੋਟ, 70,000 ਦੀ ਭਾਜੀ।
ਚਲ 2000 ਹੋਰ ਯਾਰ ਜਾਣ ਦੋ।
ਜਾਣ ਦਿਓ ਤੁਸੀਂ।
60,000 ਦੀ।
60,000 ਦੀ।
ਚਲੋ।
ਆਫਰ ਹੀ ਆ, ਜਿਹੜੇ ਲਾ ਲਿਆ ਫੋਨ ਪਹਿਲਾਂ ਪਹਿਲਾਂ, ਮੁੜ ਕੇ ਨਾ ਆਖੋ ਵੀ ਉੱਥੇ।
ਨਹੀਂ ਯਾਰ, ਗਾਈਆਂ ਤਾਂ
ਫੁੱਲ ਵੱਡੀਆਂ ਮੱਝਾਂ ਵਾ ਭਾਜੀ, ਕੋਈ ਇਹ ਨਾ ਆਖੇ ਛੋਟੀਆਂ।
ਨਾ, ਠੀਕ ਆ।
75,000 ਦੀ ਮੱਝ ਉਦਾਂ ਹੀ ਆ।
ਬਿਲਕੁਲ, ਬਿਲਕੁਲ।
ਜਿਹੜਾ ਸਾਂਭ 3 ਮਹੀਨਿਆਂ ਦੀ ਗੱਭਣ ਜੇ, 8 ਕਿਲੋ ਦੁੱਧ ਆ।
ਚਲੋ।
ਕੋਈ ਵੀਰ ਭਰਾ ਭਾਵੇਂ ਸਾਡੇ ਘਰੇ ਚੈੱਕ ਕਰਾ ਲੇ, ਕੋਈ ਆਪਣੇ ਘਰੇ ਭਾਵੇਂ।
ਲੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਸ਼ੰਭੂ?
ਹਾਂਜੀ, ਠੀਕ ਆ ਭਾਜੀ।
ਤੇ ਆ ਫੜੋ ਖੇ ਸ਼ੰਭੂ। ਚਲੋ, ਨੰਬਰ ਬੋਲੋ ਜੀ ਫਿਰ ਆਪਣਾ।
ਨੰਬਰ 7710370063, ਨਾਮ ਹਰਮਨਦੀਪ ਸਿੰਘ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਨੇੜੇ ਡੇਰਾ ਬਿਆਸ ਹੀ ਆ ਭਾਜੀ। ਸਤਿ ਸ਼੍ਰੀ ਅਕਾਲ।